ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਅੱਜ ਸਮੂਹ ਸੰਗਤ ਨੂੰ ਗੁਰਦੁਆਰਾ ਦਾਤਾ ਬੰਦੀ ਛੋੜ ਪਿਪਲੀਆ ਰਾਇਓ ਤੇ ਇੱਕ ਫਰਿਆਦ ਕੀਤੀ ਜਾ ਰਹੀ ਹੈ। ਉਹ ਫਰਿਆਦ ਪੰਜਾਬ ਦੇ ਵਿੱਚੋਂ ਸਰਦਾਰ ਹਰਮੀਤ ਸਿੰਘ ਜੀ ਵੀਰ, ਹਰਪ੍ਰੀਤ ਸਿੰਘ ਜੀ, ਵਾਹਿਗੁਰੂ, ਭਾਈ ਹਰਪ੍ਰੀਤ ਸਿੰਘ ਜੀ ਆਏ ਨੇ, ਜੋ ਕਿ ਇਹਨਾਂ ਦਾ ਜਿਹੜਾ ਬੱਚਾ ਹੈ ਬਹੁਤ ਭਿਆਨਕ ਬਿਮਾਰੀ ਦੇ ਨਾਲ ਜਿਹੜਾ ਹੈ ਜੂਝ ਰਿਹਾ ਹੈ। ਸੋ ਡਾਕਟਰਾਂ ਨੇ ਲਗਭਗ ਸਤਾਈ ਕਰੋੜ ਦਾ ਇੱਕ ਟੀਕਾ ਲੱਗਣਾ ਗੁਰੂ ਸਵਾਰਿਓ। ਮੈਂ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਰਾਂਗਾ, ਨਾਨਕ ਨਾਮ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ, ਜਿਹੜੀ ਸੰਗਤ ਆ ਬਹੁਤ ਵੱਡੀ ਹੁੰਦੀ ਹੈ, ਸੰਗਤ ਅਰਦਾਸ ਵੀ ਕਰਦੀ ਹੈ, ਸੰਗਤ ਜਿਹੜੀ ਆ ਆਪਣੇ ਦਸਾਂ ਨਹੁੰ ਕਿਰਤ ਕਮਾਈਆਂ ਨੂੰ ਸਫਲਿਆਂ ਕਰਦਿਆਂ ਹੋਇਆਂ ਦਸਵੰਧ ਵੀ ਝੋਲੀ ਵਿੱਚ ਪਾਉਂਦੀ ਹੈ। ਇਹ ਵੀਰ ਦੇਸ਼ ਦੀ ਸੇਵਾ ਕਰ ਰਿਹਾ ਹੈ, ਇਹ ਵੀਰ ਕੌਮ ਦੀ ਸੇਵਾ ਕਰ ਰਿਹਾ ਵਾ। ਤੇ ਮੈਂ ਜਦੋਂ ਵੀਰ ਜੀ ਨਾਲ ਗੱਲਬਾਤ ਕੀਤੀ, ਕਹਿੰਦਾ ਵੀਰ ਜੀ ਮੈਂ ਲਗਭਗ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਇਆ ਵਾਂ। ਤੇ ਮੈਂ ਉਹਨਾਂ ਨੂੰ ਆਪਣੇ ਅਫਸਰਾਂ ਨੂੰ ਇਹ ਬੇਨਤੀ ਕੀਤੀ ਕਿ ਮੇਰਾ ਬੱਚਾ ਜਿਹੜਾ ਇਸ ਬਹੁਤ ਭਿਆਨਕ ਬਿਮਾਰੀ ਨਾਲ ਜੂਝ ਰਿਹਾ ਵਾ ਤੇ ਇਹਦੇ ਲਈ ਲਗਭਗ ਸਤਾਈ ਕਰੋੜ ਰੁਪਈਆ ਚਾਹੀਦਾ। ਤੇ ਉਹ ਸਤਾਈ ਕਰੋੜ ਰੁਪਈਆ ਇਹਨਾਂ ਨੇ ਆਪਣੇ ਕੋਲੋਂ ਨਹੀਂ ਰੱਖਣਾ ਪਿਆਰਿਓ, ਉਸ ਸਤਾਈ ਕਰੋੜ ਰੁਪਈਏ ਦਾ ਕੋਈ ਫੋਰਨੋਂ ਇੱਕ ਟੀਕਾ ਲੱਗਣਾ ਵਾ। ਜੇ ਉਹ ਟੀਕਾ ਇਸ ਬੱਚੇ ਨੂੰ ਲੱਗ ਗਿਆ ਤਾਂ ਆਪ ਜੀ ਦੀਆਂ ਦੁਆਵਾਂ ਦੇ ਨਾਲ ਤੇ ਆਪ ਜੀ ਦੇ ਦਿੱਤੇ ਹੋਏ ਦਸਵੰਧ ਦੇ ਮੁਤਾਬਕ ਇਸ ਬੱਚੇ ਦੀ ਜ਼ਿੰਦਗੀ ਬਚ ਜਾਣੀ ਹੈ। ਮੈਂ ਸਮੂਹ ਸੰਗਤ ਨੂੰ, ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚੇਗੀ, ਆਪ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਰ ਦੀ ਜ਼ਰੂਰ ਮਦਦ ਕੀਤੀ ਜਾਏ। ਸਾਡੇ ਨਾਲ ਜਿਹੜੀ ਇਹ ਸੰਗਤ ਖੜੀ ਹੈ, ਕੁਦਰਤੀ ਅੱਜ ਰੱਬ ਰੱਬ ਦਾ ਇੱਕ ਸਬੱਬ ਬਣਿਆ, ਪੰਜਾਬ ਤੋਂ ਕਪੂਰਥਲੇ ਤੋਂ ਇਹ ਸੰਗਤ ਹੇਮਕੁੰਟ ਹਜੂਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਜਾ ਰਹੀ ਸੀਗੀ ਤੇ ਇੱਥੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਇੰਦੌਰ ਦੀ ਧਰਤੀ ਤੇ ਪਹਿਲਾਂ ਨਤਮਸਤਕ ਹੋਏ ਆ। ਇਹਨਾਂ ਸੰਗਤਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਆਪ ਜੀ ਕਿਰਪਾ ਕਰਕੇ ਆਪਣੀਆਂ ਦਸਾਂ ਨਹੁੰ ਕਿਰਤ ਕਮਾਈਆਂ ਨੂੰ ਸਫਲਿਆਂ ਕਰਦਿਆਂ ਹੋਇਆਂ ਕਿਰਪਾ ਕਰਕੇ ਇਸ ਜਿਹੜਾ ਸਾਡਾ ਬੱਚਾ ਵਾ ਇਹਦੀ ਜਿਹੜੀ ਜਾਨ ਬਖਸ਼ੀ ਜਾਵੇ। ਤੇ ਸੰਗਤ ਵੀ ਆਪ ਜੀ ਨੂੰ ਕੁਝ ਅਪੀਲ ਕਰਨਾ ਚਾਹੁੰਦੀ ਹੈ। ਕਪੂਰਥਲੇ ਤੋਂ ਸਾਡੇ ਵੀਰ ਜੀ ਆਪ ਸਮੂਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ। ਮੈਂ ਬੇਨਤੀ ਕਰਾਂਗਾ ਕਿ ਆਪ ਜੀ ਕਿਰਪਾ ਕਰਕੇ ਸਮੂਹ ਸੰਗਤ ਨੂੰ ਜ਼ਰੂਰ ਬੇਨਤੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਓ ਪ੍ਰਭ ਸੋਗ। ਸਤਿਗੁਰ ਦੇ ਚਰਨਾਂ ਵਿੱਚ ਅੱਜ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਹੈ ਕਿ ਫੌਜ ਦੀ ਨੌਕਰੀ ਕਰਦੇ ਹਨ, ਉਹਨਾਂ ਦੇ ਬੱਚੇ ਦੇ ਉੱਪਰ ਕੁਝ ਕਸ਼ਟ ਆਇਆ ਹੈ। ਸੋ ਉਸ ਵਾਰ ਉਸ ਵਾਸਤੇ ਉਹ ਸਮੂਹ ਸੰਗਤ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਸਮੂਹ ਸੰਗਤ ਜਿੱਥੇ ਅਸੀਂ ਆਪਣਾ ਦਸਵੰਧ ਗੁਰੂ ਘਰਾਂ ਵਿੱਚ ਹੋਰ ਸਥਾਨਾਂ ਉੱਪਰ ਵੀ ਦਿੰਦੇ ਹਾਂ, ਉੱਥੇ ਹੀ ਸਤਿਗੁਰ ਦੀ ਇਹ ਉਪਦੇਸ਼ ਹੈ ਕਿ ਆਪ ਦਸਵੰਧ ਜੋ ਹੈ ਉਹ ਗਰੀਬ ਗਰੂਬੇ ਨੂੰ ਵੀ ਦੇਣਾ ਹੈ। ਤੇ ਸਤਿਗੁਰ ਦੇ ਉਪਦੇਸ਼ ਸਦਕਾ ਇਹ ਜੋ ਬੱਚਾ ਹੈ ਇਸ ਦੀ ਤੰਦਰੁਸਤੀ ਵਾਸਤੇ ਅਰਦਾਸ ਵੀ ਕੀਤੀ ਗਈ ਹੈ ਅਤੇ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਪਰਿਵਾਰ ਵੱਲੋਂ ਵੀ, ਦਾਸ ਵੱਲੋਂ ਵੀ, ਅਸੀਂ ਅੱਜ ਇਸ ਅਸਥਾਨ ਉੱਪਰ ਪਹੁੰਚੇ ਸਾਂ। ਅਸੀਂ ਰੇਲ ਕੋਚ ਫੈਕਟਰੀ ਕਪੂਰਥਲਾ, ਉੱਥੋਂ ਦੀ ਸੰਗਤ ਹੈ, ਅੱਜ ਇਸ ਗੁਰਦੁਆਰਾ ਸਾਹਿਬ ਦੇ ਪਾਵਨ ਅਸਥਾਨ ਉੱਪਰ ਪਹੁੰਚੇ ਸੀ ਅਤੇ ਸਬੱਬ ਨਾਲ ਹੀ ਇਹਨਾਂ ਨਾਲ ਮੇਲ ਹੋਇਆ ਹੈ ਅਤੇ ਸਮੂਹ ਸੰਗਤ ਨੇ ਵੀ ਜਿੱਥੇ ਤਿਲ ਫੁੱਲ ਇਹਨਾਂ ਨੂੰ ਦਿੱਤਾ ਹੈ। ਸੋ ਅਸੀਂ ਆਪਣੀ ਸਾਰੀ ਸੰਗਤ ਵੱਲੋਂ ਵੀ ਆਪ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਦਸਵੰਧ ਵਿੱਚੋਂ ਤਿਲ ਫੁੱਲ, ਇਹ ਭਾਈ ਸਾਹਿਬ ਜੀ ਦਾ ਇੰਸਟਾਗ੍ਰਾਮ ਉੱਪਰ ਵੀ ਪੇਜ ਹੈ, ਆਪ ਨੇ ਉਸ ਨੂੰ ਫੋਲੋ ਕਰਨਾ ਹੈ ਅਤੇ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਆਪ ਜਿੰਨਾ ਵੀ ਆਪਣੀ ਸ਼ਰਧਾ ਭਾਵਨਾ ਅਨੁਸਾਰ ਇਹਨਾਂ ਦੀ ਮਦਦ ਕਰ ਸਕਦੇ ਹੋ, ਆਪ ਸਮੂਹ ਸੰਗਤ ਨੇ ਇਹਨਾਂ ਦੀ ਮਦਦ ਕਰਨੀ ਹੈ ਅਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਿੱਥੇ ਆਪ ਜੀ ਨੇ ਦਸਵੰਧ ਦੇਣਾ ਹੈ, ਉੱਥੇ ਇਹਨਾਂ ਦੇ ਬੱਚੇ ਦੀ ਅਰਦਾਸ ਵੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਦੇ ਬੱਚੇ ਨੂੰ ਦੇਹ ਅਰੋਗਤਾ ਦੀ ਦਾਤ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਬੱਚੇ ਨੂੰ ਦੇਹ ਅਰੋਗਤਾ ਦੀ ਦਾਤ ਆਪ ਬਖਸ਼ਿਸ਼ ਕਰਨ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੱਖ ਸੰਗਤ ਜੀ, ਇੱਕ ਬੇਨਤੀ ਹੈ ਕਿ ਮੈਂ ਵੀਰ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਆਪਣਾ ਮੋਬਾਈਲ ਨੰਬਰ ਤੇ ਜੇ ਆਪ ਜੀ ਨੂੰ ਅਕਾਊਂਟ ਯਾਦ ਹੈ ਤੇ ਉਹ ਵੀ ਆਪ ਜੀ ਸੰਗਤ ਨੂੰ ਦੱਸਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਤੁਹਾਨੂੰ ਬਾਬਾ ਜੀ ਨੇ ਦੱਸ ਦਿੱਤਾ ਹੈ ਕਿ ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦੇ ਇਲਾਜ ਲਈ ਮੈਂ ਸਤਾਈ ਕਰੋੜ ਰੁਪਇਆ ਕਰ ਰਿਹਾ ਤੇ ਲਗਭਗ ਡੇਢ ਕਰੋੜ ਰੁਪਇਆ ਮੈਂ ਮਹੀਨੇ ਦੇ ਵਿੱਚ ਹੋ ਗਿਆ ਹੈ। ਤੇ ਮੇਰੀ ਇਹੋ ਹੀ ਸੰਗਤ ਅੱਗੇ ਅਰਦਾਸ ਹੈ ਕਿ ਹਾਂ ਵੀ ਵੱਧ ਚੜ੍ਹ ਕੇ ਮੇਰੀ ਮਦਦ ਕਰਨ ਤਾਂ ਜੋ ਮੇਰੇ ਬੱਚੇ ਦੀ ਜ਼ਿੰਦਗੀ ਬਚ ਸਕੇ। ਤੇ ਮੇਰੀ ਜੋ ਕੰਟੈਕਟ ਮੇਰਾ ਨੰਬਰ ਹੈ, ਉਹ ਮੈਂ ਆਪਣੀ ਧਰਮ ਪਤਨੀ ਦਾ ਹਰ ਜਗ੍ਹਾ ਦਿੱਤਾ ਹੋਇਆ ਹੈ, ਜੋ ਕਿ ਤੁਹਾਨੂੰ ਮੈਂ ਦੱਸਣ ਜਾ ਰਿਹਾ ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਦੁਬਾਰਾ ਫਿਰ ਰਿਪੀਟ ਕਰਦਾ, ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਤੁਸੀਂ ਇਸ ਤੇ ਕੰਟੈਕਟ ਕਰਕੇ ਕਨਫਰਮ ਵੀ ਕਰ ਸਕਦੇ ਹੋ ਤੇ ਤੁਸੀਂ ਜਾਣਕਾਰੀ ਕੋਈ ਵੀ ਬੱਚੇ ਨੂੰ ਦੇਖ ਸਕਦੇ ਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਮੈਂ ਸਮੁੱਚੀ ਕੌਮ ਨੂੰ ਤੇ ਕੌਮ ਦੀਆਂ ਸ਼ਖਸੀਅਤਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਇਹ ਪਰਿਵਾਰ ਇਸ ਵਕਤ ਦੁੱਖ ਦੀ ਘੜੀ ਵਿੱਚ ਵਾਪਰ ਰਿਹਾ ਵਾ। ਸੰਗਤ ਜੀ, ਅਸੀਂ ਸਮਾਜ ਵਿੱਚ ਬਹੁਤ ਲੰਗਰ ਲਾਉਣੇ ਆ। ਮੈਂ ਨਹੀਂ ਕਹਿੰਦਾ ਕਿ ਸਾਨੂੰ ਲੰਗਰ ਨਹੀਂ ਲਾਉਣੇ ਚਾਹੀਦੇ, ਮਹਿੰਗੇ ਮਹਿੰਗੇ ਅਸੀਂ ਲੰਗਰ ਲਾਉਣੇ ਆ, ਪਰ ਅੱਜ ਸਾਡੇ ਕੋਲ ਇਹ ਪਰਿਵਾਰ ਇੱਕ ਫਰਿਆਦ ਲੈ ਕੇ ਆਇਆ, ਸਮੂਹ ਸੰਗਤ ਦੀ ਝੋਲੀ ਵਿੱਚ ਫਰਿਆਦ ਪਾ ਰਿਹਾ ਵਾ ਤੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿਹੜੀ ਫਰਿਆਦ ਆ ਉਹ ਜ਼ਰੂਰ ਪ੍ਰਵਾਨ ਕਰੋ। ਦਸਾਂ ਨੌਹਾਂ ਕਿਰਤ ਕਮਾਈਆਂ ਨੂੰ ਸਫਲਿਆ ਕਰਦੇ ਆ। ਪਰਿਵਾਰ ਇਹ ਜ਼ਰੂਰੀ ਨਹੀਂ ਕਹਿੰਦਾ ਕਿ ਸਾਨੂੰ ਸਤਾਈ ਕਰੋੜ ਰੁਪਇਆ ਹੀ ਚਾਹੀਦਾ ਵਾ। ਜੇ ਕੋਈ ਸੌ ਦੇ ਸਕਦਾ ਸੌ ਰੁਪਇਆ ਦਿਓ, ਜੇ ਕੋਈ ਦੋ ਸੌ ਦੇ ਸਕਦਾ, ਜਿੰਨੇ ਵੀ ਤੁਹਾਡੇ ਕੋਲ ਮਹਾਰਾਜ ਨੇ ਜਿਹੜੀ ਬਰਕਤ ਦਿੱਤੀ ਹੈ, ਦਸਾਂ ਨੌਹਾਂ ਕਿਰਤ ਕਮਾਈਆਂ ਦੀ ਦਾਤ ਦਿੱਤੀ ਹੈ, ਬੇਨਤੀ ਹੈ ਜੀ ਇਹ ਸਤਾਈ ਕਰੋੜ ਦਾ ਜਿਹੜਾ ਟੀਕਾ ਇਸ ਛੋਟੇ ਬੱਚੇ ਨੂੰ ਲੱਗਣਾ। ਜੇ ਇਹ ਸਤਾਈ ਕਰੋੜ ਦਾ ਟੀਕਾ ਲੱਗ ਗਿਆ ਤੇ ਇਹ ਬੱਚਾ ਸਾਰੀ ਉਮਰ ਕੌਮ ਨੂੰ ਵੀ ਦੁਆਵਾਂ ਦੇਵੇਗਾ, ਸਾਰੀ ਕੌਮ ਦਾ ਧੰਨਵਾਦ ਵੀ ਕਰੇਗਾ, ਸਮੁੱਚੇ ਪੰਜਾਬੀਆਂ ਦਾ ਵੀ ਧੰਨਵਾਦ ਕਰੇਗਾ। ਪੰਜਾਬੀਆਂ ਨੂੰ ਵੀ ਖਾਸ ਤੌਰ ਤੇ ਇਹ ਵਾਸਤਾ ਹੈ ਜੀ। ਇਸ ਬੇਨਤੀ ਨੂੰ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣਾ।